ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਬਾਈ Saminder ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਰਾਤ ਮੌਸਮ ਕਿਵੇਂ ਦਾ ਰਹੇਗਾ? ਸ਼ਾਮ ਦੇ ਲਗਭਗ ਛੇ ਵੱਜ ਚੁੱਕੇ ਨੇ। ਤਾਪਮਾਨ ਅਠਾਰਾਂ ਵੀਹ ਡਿਗਰੀ ਦੇ ਵਿਚਕਾਰ ਪੰਜਾਬ ਦਾ ਬਣਿਆ ਹੋਇਆ ਹੈ। ਲਗਾਤਾਰ ਹਵਾ ਦਾ ਬਦਲਾਅ ਸਾਨੂੰ ਅੱਜ ਦੇਖਣ ਨੂੰ ਮਿਲਿਆ। ਪੂਰਬ ਦਿਸ਼ਾ ਤੋਂ ਹਵਾ ਚੱਲੀ ਹੈ, ਜਿਸ ਦੇ ਕਾਰਨ ਥੋੜ੍ਹਾ ਜਿਹਾ ਨਿੱਘ ਵਾਲਾ ਮਾਹੌਲ ਅੱਜ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ। ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਨਾਲ ਦੀ ਨਾਲ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਹੁਣ ਗੱਲ ਕਰਦੇ ਹਾਂ ਤਾਜ਼ਾ ਸੈਟਲਾਈਟ ਇਮੇਜ ਦੀ। ਸੈਟਲਾਈਟ ਇਮੇਜ ਤੋਂ ਫਿਲਹਾਲ ਜੋ ਕਲੀਅਰ ਹੋ ਰਿਹਾ, ਇਹੀ ਦਿਖ ਰਿਹਾ ਕਿ ਮੌਸਮ ਸਾਫ਼ ਹੈ, ਕਿਸੇ ਤਰੀਕੇ ਦੀ ਆਵਾਜਾਈ ਸਿਸਟਮ ਦੇ ਵਿੱਚ ਦਿਖਾਈ ਨਹੀਂ ਦੇ ਰਹੀ ਤੇ ਹਲਕੇ ਦਰਮਿਆਨੀ ਬੱਦਲੀ ਸਿਸਟਮ ਲਗਾਤਾਰ ਪਹਾੜੀ ਖੇਤਰਾਂ ਵਿੱਚ ਬਣੇ ਹੋਏ ਨੇ, ਜੋ ਕਿ ਸਾਨੂੰ ਸਵੇਰ ਦੇ ਵੇਲੇ ਦੁਆਬੇ ਦੇ ਕੁਝ ਇਲਾਕੇ ਪਠਾਨਕੋਟ ਤੋਂ ਲੈ ਕੇ ਹੁਸ਼ਿਆਰਪੁਰ ਦੇ ਵਿਚਕਾਰ ਸਾਨੂੰ ਬੱਦਲਵਾਈ ਸਵੇਰ ਦੇ ਵੇਲੇ ਦੇਖਣ ਨੂੰ ਮਿਲੇਗੀ। ਪਰ ਓਵਰਆਲ ਅੱਜ ਰਾਤ ਮੌਸਮ ਠੀਕ ਹੈ, ਕਿਸੇ ਤਰੀਕੇ ਦੀ ਮੀਂਹ ਕਣੀ ਦੀ ਸੰਭਾਵਨਾ ਨਾ ਮਾਤਰ ਦੇ ਬਰਾਬਰ ਹੈ। ਠੰਡ ਥੋੜ੍ਹੀ ਬਹੁਤੀ ਸਾਨੂੰ ਰਾਤ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਵੱਧਦੀ ਹੋਈ ਦਿਖਾਈ ਦੇਵੇਗੀ, ਪਰ ਓਵਰਆਲ ਮੌਸਮ ਠੀਕ ਹੈ, ਕਿਉਂਕਿ ਜੋ ਹਾਲਾਤ ਬਣੇ ਹੋਏ ਨੇ ਉਹਦੇ ਮੁਤਾਬਕ ਅਗਰ ਗੱਲ ਕੀਤੀ ਜਾਵੇ ਤਾਂ ਦੁਬਾਰਾ ਤੋਂ ਪੱਛਮੀ ਹਵਾ ਦੀ ਵਾਪਸੀ ਹੁੰਦੀ ਦਿਖਾਈ ਦੇ ਰਹੀ ਹੈ ਤੇ ਅੱਜ ਰਾਤ ਜਿਹੜਾ ਮੌਸਮ ਥੋੜ੍ਹਾ ਜਿਹਾ ਨਿੱਘਾ ਰਹੇਗਾ, ਪਰ ਇਹ ਨਹੀਂ ਹੈ ਕਾਫੀ ਠੰਡ ਘੱਟ ਹੋਵੇਗੀ, ਅਜਿਹਾ ਵੀ ਨਹੀਂ ਹੈ, ਠੰਡ ਵੀ ਠੀਕ ਠਾਕ ਪਵੇਗੀ। ਪਰ ਅਗਰ ਗੱਲ ਕੀਤੀ ਜਾਵੇ ਤਾਪਮਾਨ ਦੀ ਤਾਂ ਲਗਭਗ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਤਾਪਮਾਨ ਘਟਦੇ ਹੋਏ ਦਿਖਾਈ ਦੇਣਗੇ। ਸਵੇਰ ਵੇਲੇ ਤੱਕ ਤਾਪਮਾਨ ਪੰਜਾਬ ਦੇ ਬਹੁਤੇ ਹਿੱਸੇ ਵਿੱਚ ਦੋ ਤੋਂ ਚਾਰ ਡਿਗਰੀ ਦੇ ਵਿਚਕਾਰ ਆ ਜਾਣਗੇ, ਜੋ ਕਿ ਇੱਕ ਆਮ ਪ੍ਰਕਿਰਿਆ ਇਹਨਾਂ ਦਿਨਾਂ ਵਿੱਚ ਦੇਖਣ ਨੂੰ ਮਿਲਦੀ ਹੈ। ਜਿਵੇਂ ਹੀ ਸ਼ਹੀਦੀ ਦਿਹਾੜੇ ਦੇ ਦਿਨ ਸ਼ੁਰੂ ਹੁੰਦੇ ਨੇ ਤਾਂ ਸਾਨੂੰ ਧੁੰਦਾਂ ਦੇ ਹਾਲਾਤ ਵੀ ਵੱਧਦੇ ਹੋਏ ਦਿਖਾਈ ਦਿੰਦੇ ਨੇ ਤੇ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ ਕਿ ਆਉਂਦੇ ਦਿਨ ਦੇ ਵਿੱਚ ਵੀ ਸਾਨੂੰ ਧੁੰਦ ਦੇ ਹਾਲਾਤ ਦੇਖਣ ਨੂੰ ਮਿਲਣਗੇ, ਪਰ ਹਜੇ ਕੋਈ ਅਜਿਹੀ ਵੱਡੀ ਅਪਡੇਟ ਨਹੀਂ ਜਾਰੀ ਹੋਈ। ਹਲਕੇ ਦਰਮਿਆਨੀ ਧੁੰਦ ਸਾਨੂੰ ਸਵੇਰ ਦੇ ਵੇਲੇ ਜ਼ਰੂਰ ਦੇਖਣ ਨੂੰ ਮਿਲੇਗੀ ਤੇ ਉਹਦੇ ਬਾਰੇ ਜੋ ਵੀ ਅਪਡੇਟ ਹੈ ਉਹ ਤੁਹਾਨੂੰ ਅਸੀਂ ਚੈਨਲ ਦੇ ਉੱਪਰ ਲਿਆਉਂਦੇ ਰਵਾਂਗੇ। ਹੁਣ ਗੱਲ ਕਰ ਲੈਂਦੇ ਹਾਂ ਕਿਸੇ ਤਰੀਕੇ ਦੇ ਹੋਰ ਅਲਰਟ, ਜਿਵੇਂ ਕੋਹਰਾ, ਮੀਂਹ ਜਾਂ ਕਿਸੇ ਹੋਰ ਤਰੀਕੇ ਦੀ ਸੰਭਾਵਨਾ ਦੀ, ਤਾਂ ਫਿਲਹਾਲ ਅਜਿਹੀ ਕੋਈ ਵੀ ਸੰਭਾਵਨਾ ਪੰਜਾਬ ਦੇ ਉੱਪਰ ਬਣਦੀ ਦਿਖਾਈ ਨਹੀਂ ਦੇ ਰਹੀ। ਠੀਕ ਠਾਕ ਮੌਸਮ ਹੈ ਤੇ ਬਾਕੀ ਕਿਸਾਨਾਂ ਦੇ ਲਈ ਠੀਕ ਮੌਸਮ ਬਣਿਆ ਹੋਇਆ ਹੈ ਤੇ ਅਗਰ ਕੋਈ ਅਪਡੇਟ ਆਉਂਦੀ ਹੈ, ਹਲਕਾ ਦਰਮਿਆਨਾ ਕੋਹਰਾ ਜਾਂ ਫਿਰ ਆਪਾਂ ਕਹਿ ਲਈਏ ਤਾਂ ਉਹ ਆਮ ਹੀ ਸਾਨੂੰ ਇਹਨਾਂ ਦਿ- ਦਿਨਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਨਵੀਂ ਅਪਡੇਟ ਜਿਵੇਂ ਵੀ ਆਵੇਗੀ ਤੁਹਾਡੇ ਤੱਕ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਬਾਏ Saminder ਤੇ, ਅਗਲੀ ਅਪਡੇਟ ਜਲਦ ਲੈ ਕੇ ਹਾਜ਼ਰ ਹੁੰਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।